ਸੋਸ਼ਲ ਮੀਡੀਆ ਤੇ ਆਏ ਦਿਨ ਹੀ ਅਲੱਗ-ਅਲੱਗ ਤਰੀਕੇ ਦੀਆਂ ਕਈ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਹੁਣ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, Ludhiana ਦੇ ਭਾਮੀਆਂ ਇਲਾਕੇ ਦੀ ਵੀਡੀਓ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਦੋ ਔਰਤਾਂ ਦੀ ਹੋ ਰਹੀ ਲੜਾਈ ਨੂੰ ਦੇਖ ਕੇ ਤੁਹਾਡੇ ਢਿੱਡੀ ਪੀੜਾਂ ਪੈ ਜਾਣਗੀਆਂ, ਤੁਸੀਂ ਹੱਸ-ਹੱਸ ਦੂਰੇ ਹੋ ਜਾਓਗੇ। ਜੀ ਹਾਂ, ਦੋ ਔਰਤਾਂ ਦੇ ਵਿੱਚ ਗਲੀ ਦੇ ਵਿੱਚ ਸਫਾਈ ਨੂੰ ਲੈ ਕੇ ਲੜਾਈ ਹੁੰਦੀ ਹੈ, ਪਰ ਇਹ ਲੜਾਈ ਕਿਵੇਂ ਹੁੰਦੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਖੁਦ ਹੀ ਦੇਖ ਸਕਦੇ ਹੋ। ਇੱਕ ਔਰਤ ਵੱਲੋਂ ਦੂਜੀ ਔਰਤ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਉਹ ਆਪਣਾ ਘਰ ਧੋਂਦੀ ਹੈ ਤਾਂ ਉਸਦੇ ਘਰ ਦੇ ਬਾਹਰ ਪਾਣੀ ਖੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਦੂਜੇ ਦੇ ਨਾਲ ਬਹਿਸਣ ਲੱਗ ਜਾਂਦੀਆਂ ਨੇ ਔਰਤਾਂ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਇੱਕ ਔਰਤ ਦੇ ਵੱਲੋਂ ਪਾਣੀ ਸੁੱਟਿਆ ਜਾਂਦਾ ਦੂਸਰੀ ਔਰਤ ਤੇ। ਦੂਸਰੀ ਔਰਤ ਵੀ ਘੱਟ ਨਹੀਂ, ਉਹ ਵੀ ਘਰੇ ਜਾਂਦੀ ਹੈ, ਪਾਣੀ ਦੀ ਬਾਲਟੀ ਲੈ ਕੇ ਆਉਂਦੀ ਹੈ ਤਾਂ ਔਰਤ ਤੇ ਸਿੱਟਦੀ ਹੈ, ਜਿਸ ਤੋਂ ਬਾਅਦ ਇਹ ਪਾਣੀ ਦੀ ਲੜਾਈ ਪਹਿਲਾਂ ਤਾਂ ਬਾਲਟੀਆਂ ਤੱਕ ਸੀ, ਇੱਕ ਦੂਜੇ ਤੇ ਬਾਲਟੀਆਂ ਸਿੱਟੀਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚੋਂ ਇੱਕ ਦੂਜੇ ਦੇ ਘਰ ਦੇ ਬਾਹਰ ਝਾੜੂ ਮਾਰੇ ਜਾਂਦੇ ਨੇ। ਜਿਹੜਾ ਪਾਣੀ ਸੜਕ ਤੇ ਖੜਾ ਹੁੰਦਾ ਹੈ, ਉਹ ਕਦੇ ਇੱਧਰ ਤੇ ਕਦੇ ਉੱਧਰ ਕੀਤਾ ਜਾਂਦਾ ਹੈ। ਸੋ ਔਰਤਾਂ ਦੀ ਇਹ ਲੜਾਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਤਾਂ ਖੂਬ ਚਰਚਾ ਬਟੋਰ ਰਹੀ ਹੈ। ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੱਸਦੇ ਕਿ ਅੰਤ ਦੇ ਵਿੱਚ ਦੂਸਰੀ ਔਰਤ ਇੱਕ ਔਰਤ ਦੇ ਘਰ ਦੇ ਵਿੱਚ ਵੜ ਜਾਂਦੀ ਹੈ ਤੇ ਉਸ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਨੇ। ਫਿਲਹਾਲ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਸੋਸ਼ਲ ਮੀਡੀਆ ਤੇ ਆਏ ਦਿਨ ਹੀ ਅਲੱਗ-ਅਲੱਗ ਤਰੀਕੇ ਦੀਆਂ ਕਈ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਹੁਣ ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, Ludhiana ਦੇ ਭਾਮੀਆਂ ਇਲਾਕੇ ਦੀ ਵੀਡੀਓ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਦੋ ਔਰਤਾਂ ਦੀ ਹੋ ਰਹੀ ਲੜਾਈ ਨੂੰ ਦੇਖ ਕੇ ਤੁਹਾਡੇ ਢਿੱਡੀ ਪੀੜਾਂ ਪੈ ਜਾਣਗੀਆਂ, ਤੁਸੀਂ ਹੱਸ-ਹੱਸ ਦੂਰੇ ਹੋ ਜਾਓਗੇ। ਜੀ ਹਾਂ, ਦੋ ਔਰਤਾਂ ਦੇ ਵਿੱਚ ਗਲੀ ਦੇ ਵਿੱਚ ਸਫਾਈ ਨੂੰ ਲੈ ਕੇ ਲੜਾਈ ਹੁੰਦੀ ਹੈ, ਪਰ ਇਹ ਲੜਾਈ ਕਿਵੇਂ ਹੁੰਦੀ ਹੈ, ਤੁਸੀਂ ਇਸ ਵੀਡੀਓ ਦੇ ਵਿੱਚ ਖੁਦ ਹੀ ਦੇਖ ਸਕਦੇ ਹੋ। ਇੱਕ ਔਰਤ ਵੱਲੋਂ ਦੂਜੀ ਔਰਤ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਦੋਂ ਉਹ ਆਪਣਾ ਘਰ ਧੋਂਦੀ ਹੈ ਤਾਂ ਉਸਦੇ ਘਰ ਦੇ ਬਾਹਰ ਪਾਣੀ ਖੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਦੂਜੇ ਦੇ ਨਾਲ ਬਹਿਸਣ ਲੱਗ ਜਾਂਦੀਆਂ ਨੇ ਔਰਤਾਂ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਇੱਕ ਔਰਤ ਦੇ ਵੱਲੋਂ ਪਾਣੀ ਸੁੱਟਿਆ ਜਾਂਦਾ ਦੂਸਰੀ ਔਰਤ ਤੇ। ਦੂਸਰੀ ਔਰਤ ਵੀ ਘੱਟ ਨਹੀਂ, ਉਹ ਵੀ ਘਰੇ ਜਾਂਦੀ ਹੈ, ਪਾਣੀ ਦੀ ਬਾਲਟੀ ਲੈ ਕੇ ਆਉਂਦੀ ਹੈ ਤਾਂ ਔਰਤ ਤੇ ਸਿੱਟਦੀ ਹੈ, ਜਿਸ ਤੋਂ ਬਾਅਦ ਇਹ ਪਾਣੀ ਦੀ ਲੜਾਈ ਪਹਿਲਾਂ ਤਾਂ ਬਾਲਟੀਆਂ ਤੱਕ ਸੀ, ਇੱਕ ਦੂਜੇ ਤੇ ਬਾਲਟੀਆਂ ਸਿੱਟੀਆਂ ਜਾਂਦੀਆਂ ਨੇ ਤੇ ਬਾਅਦ ਦੇ ਵਿੱਚੋਂ ਇੱਕ ਦੂਜੇ ਦੇ ਘਰ ਦੇ ਬਾਹਰ ਝਾੜੂ ਮਾਰੇ ਜਾਂਦੇ ਨੇ। ਜਿਹੜਾ ਪਾਣੀ ਸੜਕ ਤੇ ਖੜਾ ਹੁੰਦਾ ਹੈ, ਉਹ ਕਦੇ ਇੱਧਰ ਤੇ ਕਦੇ ਉੱਧਰ ਕੀਤਾ ਜਾਂਦਾ ਹੈ। ਸੋ ਔਰਤਾਂ ਦੀ ਇਹ ਲੜਾਈ ਦੀ ਵੀਡੀਓ ਸੋਸ਼ਲ ਮੀਡੀਆ ਤੇ ਤਾਂ ਖੂਬ ਚਰਚਾ ਬਟੋਰ ਰਹੀ ਹੈ। ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੱਸਦੇ ਕਿ ਅੰਤ ਦੇ ਵਿੱਚ ਦੂਸਰੀ ਔਰਤ ਇੱਕ ਔਰਤ ਦੇ ਘਰ ਦੇ ਵਿੱਚ ਵੜ ਜਾਂਦੀ ਹੈ ਤੇ ਉਸ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਨੇ। ਫਿਲਹਾਲ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ।